ਹੈਲੋ ਬੱਚੋ, ਪਾਠ ਪੰਦਰਵਾਂ, ਪਹਿਲੀ ਜਮਾਤ, ਸ਼ੇਰੂ ਕੁੱਤਾ। ਆਓ ਪੜ੍ਹੀਏ ਲਾਂ। ਲਾਂ ਕੀ ਹੁੰਦੀ ਹੈ? ਜਿਸ ਨੂੰ ਅਸੀਂ ਹਿੰਦੀ ਭਾਸ਼ਾ ਵਿੱਚ ਏ ਦੀ ਮਾਤਰਾ ਕਹਿੰਦੇ ਹਨ। ਇਹ ਇੱਕੋ ਲਿਖਣ ਨੂੰ ਇੱਕੋ ਜਿਹੀਆਂ ਹਨ, ਸਾਊਂਡ ਵੀ, ਪਰ ਅਸੀਂ ਇਹਨਾਂ ਨੂੰ ਦੋਨਾਂ ਭਾਸ਼ਾ ਵਿੱਚ ਅਲੱਗ-ਅਲੱਗ ਬੋਲਦੇ ਹਾਂ। ਪੰਜਾਬੀ ਵਿੱਚ ਇਸ ਨੂੰ ਲਾਂ ਬੋਲਦੇ ਹਾਂ ਅਤੇ ਹਿੰਦੀ ਵਿੱਚ ਇਸ ਨੂੰ ਅਸੀਂ ਏ ਦੀ ਮਾਤਰਾ ਕਹਿੰਦੇ ਹਾਂ। ਇਸ ਅਸੀਂ ਇਸ ਪਾਠ ਨੂੰ ਪੜ੍ਹਦੇ ਹਾਂ ਅਤੇ ਜਾਣਦੇ ਹਾਂ ਕਿ ਲਾਂ ਵਾਲੇ ਸ਼ਬਦ ਕਿਹੜੇ-ਕਿਹੜੇ ਹੁੰਦੇ ਹਨ। ਏਕਮ, ਚੇਤਨ, ਮਨਤੇਜ ਅਤੇ ਉਹਨਾਂ ਦੇ ਦੋਸਤ ਆਥਣ ਵੇਲੇ ਇਕੱਠੇ ਹੁੰਦੇ। ਉਹ ਰਲ ਕੇ ਗੇਜੇ ਦੇ ਵਿਹੜੇ ਵਿੱਚ ਖੇਡਦੇ। ਉਹ ਕਦੇ ਗੀਟੇ ਖੇਡਦੇ, ਕਦੇ ਰੇਲ ਦੌੜ ਅਤੇ ਕਦੇ ਸ਼ੇਰ ਬੱਕਰੀ। ਇੱਕ ਦਿਨ ਉੱਥੇ ਕੁੱਤਾ ਆ ਗਿਆ। ਉਸ ਨੂੰ ਦੇਖ ਕੇ ਸਾਰੇ ਹੀ ਬੱਚੇ ਡਰ ਗਏ, ਪਰ ਮਨਤੇਜ ਨੂੰ ਡਰ ਨਾ ਲੱਗਿਆ। ਮਨਤੇਜ ਨੇ ਪਿਆਰ ਨਾਲ ਕੁੱਤੇ ਦੇ ਸਿਰ 'ਤੇ ਹੱਥ ਫੇਰਿਆ। ਕੁੱਤਾ ਕੁੱਤਾ ਹੇਠਾਂ ਬੈਠ ਕੇ ਪੂੰਛ ਹਿਲਾਉਣ ਲੱਗਿਆ। ਇਹ ਦੇਖ ਕੇ ਏਕਮ ਤੇ ਚੇਤਨ ਵੀ ਕੁੱਤੇ ਕੋਲ ਆ ਗਏ। ਕੁੱਤਾ ਵੀ ਉਹਨਾਂ ਦੇ ਨਾਲ ਖੇਡਣ ਲੱਗਿਆ। ਏਕਮ ਨੇ ਕਿਹਾ, "ਮਨਤੇਜ ਤਾਂ ਬੜੀ ਦਲੇਰ ਹੈ।" ਚੇਤਨ ਨੇ ਕੁੱਤੇ ਨੂੰ ਸ਼ੇਰੂ ਸ਼ੇਰੂ ਕਹਿ ਕੇ ਪੁਚਕਾਰਨ ਲੱਗਿਆ। ਉਸ ਦਿਨ ਤੋਂ ਸ਼ੇਰੂ ਵੀ ਉਹਨਾਂ ਦਾ ਸਾਥੀ ਬਣ ਗਿਆ। ਜਿਵੇਂ ਕਿ ਤੁਸੀਂ ਇਸ ਚਿੱਤਰ ਵਿੱਚ ਦੇਖ ਸਕਦੇ ਹੋ ਕਿ ਤਿੰਨੋਂ ਬੱਚੇ ਸ਼ੇਰੂ ਨਾਲ ਖੇਡ ਰਹੇ ਹਨ। ਹੁਣ ਅਸੀਂ ਇਹਦੀ ਬੈਕ ਐਕਸਰਸਾਈਜ਼ ਕਰਦੇ ਹਾਂ। ਆਓ ਕਰੀਏ, ਸੋਚੀਏ, ਸਮਝੀਏ ਅਤੇ ਕਰੀਏ। ਹੇਠਾਂ ਦਿੱਤੀਆਂ ਸਤਰਾਂ ਵਿੱਚੋਂ ਲਾਂ ਮਾਤਰਾ ਵਾਲੇ ਸ਼ਬਦ ਲੱਭ ਕੇ ਉਹਨਾਂ 'ਤੇ ਗੋਲੇ ਲਾਓ ਅਤੇ ਪੜ੍ਹਨ ਦੀ ਕੋਸ਼ਿਸ਼ ਕਰੋ। ਉਹ ਕਦੇ ਗੀਟੇ ਖੇਡਦੇ, ਕਦੇ ਉੱਤੇ ਵੀ ਲਾਂ ਆ, ਗੀਟੇ ਉੱਤੇ ਵੀ ਲਾਂ ਆ ਔਰ ਖੇਡਦੇ ਉੱਤੇ ਵੀ ਲਾਂ ਆ। ਕਦੇ ਰੇਲ ਦੌੜ, ਕਦੇ ਤੇ ਵੀ ਰੇਲ ਤੇ ਵੀ, ਦੌੜ ਤੇ ਕਨੌੜ ਆਇਆ, ਅਤੇ ਉੱਤੇ ਵੀ ਲਾਂ ਆ, ਕਦੇ ਉੱਤੇ ਵੀ ਲਾਂ ਆ, ਸ਼ੇਰ ਦੇ ਉੱਪਰ ਵੀ ਲਾਂ ਆ, ਬੱਕਰੀ ਉੱਤੇ ਅੱਧਕ ਹੈ, ਇੱਕ ਦੇ ਉੱਤੇ ਅੱਧਕ ਹੈ, ਦਿਨ ਉੱਥੇ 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 ਉੱਪਰ ਵੀ ਲਾਂ ਆ, ਕੁੱਤੇ ਉੱਤੇ ਅੱਧਕ ਹੈ, ਆ ਗਿਆ। ਉਸ ਨੂੰ ਦੇਖ ਕੇ ਸਾਰੇ, ਦੇਖ ਦੇ ਉੱਪਰ ਵੀ ਲਾਂ ਆ, ਕੇ ਦੇ ਉੱਤੇ ਵੀ, ਸਾਰੇ ਤੇ ਵੀ, ਬੱਚੇ ਤੇ ਵੀ, ਡਰ ਗਏ, ਗੇ ਦੇ ਉੱਤੇ ਵੀ, ਮਨ ਪਰ ਮਨ ਤੇਜ, ਮਨ ਤੇਜ ਦੇ ਉੱਤੇ ਲਾਇਆ ਨੂੰ ਡਰ ਨਾ ਲੱਗਿਆ। ਹੁਣ ਪਤਾ ਚੱਲਿਆ ਕਿਹੜੇ ਕਿਹੜੇ ਲਾਂ ਵਾਲੇ ਸ਼ਬਦ ਹੈ। ਇਹਨਾਂ ਨੂੰ ਪੜ੍ਹਨ ਦੀ ਕੋਸ਼ਿਸ਼ ਕਰੋ ਅਤੇ ਲਿਖਣ ਦੀ ਕੋਸ਼ਿਸ਼ ਕਰੋ। ਸਹੀ ਉੱਤਰ ਚੁਣ ਕੇ ਖਾਨੇ ਵਿੱਚ ਰੰਗ ਭਰੋ। ਮਨਤੇਜ ਦੇ ਨਾਂ ਨਾਲ ਬੱਚਿਆਂ ਨੇ ਕੀ ਜੋੜਿਆ? ਮਨਤੇਜ ਦੇ ਨਾਂ ਨਾਲ ਬੱਚਿਆਂ ਨੇ ਕੀ ਜੋੜਿਆ? ਹੁਸ਼ਿਆਰ, ਦਲੇਰ, ਡਰਪੋਕ, ਚਲਾਕ। ਦਲੇਰ, ਜਦੋਂ ਕੋਈ ਬਹਾਦਰੀ ਵਾਲਾ ਕੰਮ ਕਰਦਾ ਤਾਂ ਉਹਨੂੰ ਅਸੀਂ ਦਲੇਰ ਬੋਲਦੇ ਹਾਂ ਨਾ, ਅਤੇ ਇਸ ਕਰਕੇ ਸਾਰੇ ਬੱਚੇ ਮਨਤੇਜ ਨੂੰ ਦਲੇਰ ਕਹਿਣ ਲੱਗੇ। ਸ਼ਾਮ ਵੇਲੇ ਸਾਰੇ ਬੱਚੇ ਕਿਸ ਦੇ ਵਿਹੜੇ ਵਿੱਚ ਖੇਡਣ ਜਾਂਦੇ ਹਨ? ਏਕਮ ਦੇ, ਮਨਤੇਜ ਦੇ, ਚੇਤਨ ਦੇ, ਗੇਜੇ ਦੇ। ਗੇਜੇ ਦੇ। ਕਹਾਣੀ ਵਿੱਚ ਚੇਤਨ ਨੇ ਕੁੱਤੇ ਦਾ ਕੀ ਨਾਂ ਰੱਖਿਆ? ਜਿੰਮੀ, ਚੀਕੂ, ਸ਼ੇਰੂ, ਭੋਲੂ। ਸ਼ੇਰੂ। ਸ਼ਬਦਾਂ ਦੀਆਂ ਖੇਡਾਂ। ਹੇਠਲੇ ਹੇਠਾਂ ਇੱਕ ਫੁੱਲ ਬਣਿਆ, ਉਹਦੇ ਵਿੱਚ ਕੁਝ ਸ਼ਬਦ ਲਿਖੇ ਗਏ ਹਨ। ਉਹਨਾਂ ਸ਼ਬਦਾਂ ਨੂੰ ਚੁਣ ਕੇ ਤੁਸੀਂ ਉੱਤੇ ਲਾਂ ਲਾ ਕੇ ਸ਼ਬਦ ਬਣਾਉਣੇ ਹੈ। ਇਹ ਤੁਹਾਡਾ ਹੋਮਵਰਕ ਹੈ। Thank you ਬੱਚੋ।